ਉੱਤੇ ਲਿਖਿਆ ਹੁੰਦਾ ਹੈ, ਠੱਗੀ ਵਿਦ ਟਰਸਟ, ਆਸ਼ੂ is must. ਤਾੜੀ ਲਾਓ ਜਰਾ, ਟਿਕਾ ਕੇ ਲਾਓ ਤਾੜੀ। ਐਤਕੀ ਮੈਂ ਤੁਹਾਨੂੰ ਇੱਥੋਂ ਇਸ ਮੰਚ ਤੋਂ ਇੱਕ ਗੱਲ ਆਸ਼ਵਾਸਨ ਕਹਿ ਕੇ ਚੱਲਿਆ, ਭਾਰਤ ਭੂਸ਼ਣ ਆਸ਼ੂ ਦੀ ਤੋਂ ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ, ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ। ਤੇ ਸਾਰੇ ਵੀਰਾਂ ਨੂੰ ਜਿਹੜੇ ਮੇਰੀ ਪੱਗ ਸਮਾਨ ਨੇ, ਮੈਂ ਤੁਹਾਡੇ ਲਈ ਕੁਝ ਕਹੂੰਗਾ, ਜੇ ਮੇਰੀ ਗੱਲ ਤੁਹਾਨੂੰ ਵਧੀਆ ਲੱਗੇ ਤੇ ਤਾੜੀ ਇੰਨੀ ਖੜਕਾਇਓ ਕਿ ਭਾਰਤ ਭੂਸ਼ਣ ਆਸ਼ੂ ਤੇ ਬੈਠਾ ਬੈਠਾ ਹਿਲ ਜਾਏ। ਸੁਣੋ, ਬਾਤ ਚੱਲਦੀ ਹੈ ਜਦੋਂ ਬਹਾਦਰੀ ਦੀ, ਬਾਤ ਕਰਦਾ ਹੈ ਜੱਟ ਪੰਜਾਬੀਆਂ ਦੀ। ਭਾਰਤ ਜਿਸਮ ਸਾਡਾ, ਪੰਜਾਬ ਰੂਹ ਸਾਡੀ, ਲੁਧਿਆਣਾ ਤੇ ਅੰਮ੍ਰਿਤਸਰ ਹੈ ਪੱਗ ਪੰਜਾਬੀਆਂ ਦੀ, ਲੁਧਿਆਣਾ ਤੇ ਅੰਮ੍ਰਿਤਸਰ ਹੈ ਪੱਗ ਪੰਜਾਬੀਆਂ ਦੀ। ਇਸ ਮੰਚ ਤੋਂ ਮੈਂ ਇੱਕ ਗੱਲ ਕਹਿਣ ਲੱਗਾ, ਇੱਥੋਂ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਦੀ ਜਿੱਤ ਵਨ ਸਾਈਡਡ ਹੋ ਗਈ ਹੈ ਜੀ। ਇੱਥੇ ਤੱਕ ਭਾਰਤ ਭੂਸ਼ਣ ਆਸ਼ੂ ਤੇ ਬਾਕੀ ਵੀਰ ਜ਼ਮਾਨਤਾਂ ਜ਼ਬਤ ਨੇ, ਤੇ ਬਾਕੀ ਮੇਰੇ ਸਾਰੇ ਵੀਰ ਮੇਰੀ ਪੱਗ ਜਿਹੜੇ ਮੇਰੇ ਨਾਲ ਖੜੇ ਨੇ, ਤੇ ਬਾਕੀ ਹੁਣ ਹਾਈ ਕਮਾਂਡ ਸਾਡੇ ਨਾਲ ਹੈ, ਉਹ ਤੁਹਾਨੂੰ ਬਾਕੀ ਸਾਰਾ ਕਲੀਅਰ ਕਰ ਦੇਣਗੇ।
ਜੁਆਇਨ ਕਰਾ ਦੇ, ਉਹਦੀ ਬੋਲ ਦਾਂਗੇ। ਪਹਿਲੇ ਕੋ ਜੁਆਇਨ ਕਰਾ ਕੇ ਫਿਰ welcome ਕਰ ਦੋ। ਬਾਕੀ ਠੀਕ ਹੈ। ਇਸ ਕਿੰਨੇ ਕੁ ਬੰਦੇ ਜੁਆਇਨ ਕਰਾਉਣੀ ਹੈ? ਤੁਸੀਂ ਕਰਨੀ ਹੈ ਜਾਂ ਅੱਛਾ, ਚਾਰ ਚਾਰ ਤੁਸੀਂ ਕਰਾਉਣੀ ਹੈ ਬਾਕੀ ਸਾਰਿਆਂ ਦੀ?
ਸਾਰਿਆਂ ਦੇ ਬਣਾ
ਫਿਰ ਫਿਰ ਬੋਲਦੀ ਹੈ। ਪਹਿਲਾਂ ਬੋਲਦਾ ਇੱਕ ਮਿੰਟ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਲੁਧਿਆਣਾ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਵਸਨੀਕ ਇੱਥੇ ਪਹੁੰਚੇ ਨੇ ਔਰ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪਹੁੰਚੇ ਨੇ, ਔਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ, ਨੈਸ਼ਨਲ ਲੈਵਲ ਦੇ ਸਪੋਰਟਸਮੈਨ ਨੇ, ਕ੍ਰਿਕਟਰ ਨੇ ਔਰ ਬਹੁਤ ਵੱਡੀ ਐਨਜੀਓ ਚਲਾਉਂਦੇ ਨੇ ਮੇਰੇ ਵੀਰ ਵਰਿੰਦਰ ਪ੍ਰਤਾਪ ਜੀ ਔਰ ਸਰਦਾਰ ਰਾਜਪਾਲ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਦੇ ਫੈਮਿਲੀ ਮੈਂਬਰ, ਸਾਰੇ ਮੀਡੀਆ ਦੇ ਸਾਥੀ, ਮੇਰੇ ਨਾਲ ਮੇਰੇ ਸਾਰੇ ਮਿਨਿਸਟਰ ਔਰ ਐਮਐਲਏ ਕੁਲੀਗ ਸਾਹਿਬਾਨ, ਸੋ ਸਾਰੇ ਸਤਿਕਾਰਯੋਗ ਸਾਥੀਓ, ਫਤਿਹਪੁਰ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ, ਵਰਿੰਦਰ ਜੀ ਤੁਹਾਡਾ, ਰਾਜਪਾਲ ਜੀ ਦਾ, ਤੁਹਾਡੀ ਫੈਮਿਲੀ ਦਾ ਔਰ ਤੁਹਾਡੇ ਨਾਲ ਜੁੜੀਆਂ ਹੋਈਆਂ ਹਜ਼ਾਰਾਂ ਫੈਮਿਲੀਜ਼ ਦਾ, ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਜੀ ਆਇਆਂ ਨੂੰ, ਹਾਰਟੀਐਸਟ welcome. ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਸੋਸ਼ਲ ਔਰ ਪੋਲੀਟੀਕਲ ਤਜਰਬਾ ਬੜਾ ਹੋਏਗਾ, ਪਰ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ, ਇਸ ਪਰਿਵਾਰ ਦੇ ਵਿੱਚ ਆ ਕੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਪੂਰੀ ਕਮਿਟਮੈਂਟ, ਇਮਾਨਦਾਰੀ, ਵਫਾਦਾਰੀ ਨਾਲ ਸੇਵਾ ਕਰਨੀ ਹੈ, ਇਹ ਇੱਕ ਨਵਾਂ ਅਧਿਆਇ, ਨਵਾਂ ਚੈਪਟਰ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਅੱਜ ਜੋੜਨ ਜਾ ਰਹੇ ਹੋ। ਸੋ ਤੁਹਾਡਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ welcome ਔਰ ਬਹੁਤ ਬਹੁਤ ਧੰਨਵਾਦ। ਔਰ ਹੁਣ ਅੱਜ ਤੋਂ ਹੀ ਇਹ ਤਹਈਆ ਕਰਕੇ ਇੱਥੋਂ ਜਾਣਾ ਕਿ ਹਰ ਗਲੀ, ਮੁਹੱਲੇ, ਕੂਚੇ, ਹਰ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਇਹੋ ਜਿਹੀ ਜ਼ੋਰਦਾਰ ਕੰਪੇਨ ਕਰਨੀ ਹੈ ਕਿ ਵਿਰੋਧੀਆਂ ਨੂੰ ਲੁਕਣ ਦੀ ਥਾਂ ਨਾ ਥਿਆਵੇ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਆਓ ਹੁਣ ਆਪਾਂ ਰਸਮੀ ਤੌਰ ਤੇ ਮੇਰੇ ਵੀਰ ਵਰਿੰਦਰ ਜੀ ਦਾ, ਰਾਜਪਾਲ ਜੀ ਉਹਨਾਂ ਦਾ ਆਪਾਂ ਸਵਾਗਤ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਇਨਕਲਾਬ ਜਿੰਦਾਬਾਦ।
ਲਓ ਜੀ, ਨਾਮ ਬੋਲੋ ਸੀ।
ਰਾਜਪਾਲ ਸਿੰਘ ਜੀ, ਰਾਜਪਾਲ ਸਿੰਘ ਜੀ, ਵਰਿੰਦਰ ਪ੍ਰਤਾਪ ਸਿੰਘ ਜੀ, ਰਿੰਕੂ ਜੀ।
ਆਓ ਜੀ, ਇੱਧਰੋਂ ਜੀ ਆਓ। ਰਾਜਪਾਲ ਜੀ ਆਓ। ਲਓ, ਚੱਲ ਠੀਕ, ਆਓ ਇੱਧਰ ਆਓ। ਨਹੀਂ, ਇੱਧਰ ਆਓ, ਇੱਧਰ ਦੀ ਆਓ। ਲਓ ਜੀ, ਪਾਓ। ਆਓ ਜੀ, ਪਾਓ। ਆਓ ਜੀ, ਆਓ ਇੱਧਰ। ਲਓ ਜੀ, ਆਓ ਜੀ, ਲਓ ਲਓ। Welcome ਜੀ, welcome.
Rinku ਜੀ,
ਯੰਗ ਵੂਮਨ ਟੀਮ ਦਾ ਪਾਰਟੀ ਨੂੰ ਬਹੁਤ ਲੋੜ ਹੈ ਜੀ।
ਜੀ, ਬਿੱਟੂ ਲੋਹਾਰਾ ਜੀ।
ਜੋ ਕੰਮ ਤੁਸੀਂ ਕਰ ਸਕਦੇ ਹੋ, ਹੋਰ ਤੁਸੀਂ ਹੋਰ ਕੌਣ ਨੇ ਮੇਨ ਸਾਥੀ ਆਪਣੇ?
ਰਿੱਕੀ ਜੀ, ਪ੍ਰਿੰਸ ਜੀ, ਗੌਰਵ ਜੀ,
ਸੌਰੀ ਸੌਰੀ। ਲਓ ਰਾਜਵੀਰ ਜੀ, ਅੱਗੇ ਪਾਓ ਫਿਰ। ਲਓ ਜੀ, ਪਾਓ, ਸਾਰਿਆਂ ਦੇ ਪਾਓ। ਐਮਪੀ ਸਾਹਿਬ ਪਾਓ ਜੀ, ਅੱਗੇ ਹੋ ਕੇ ਪਾਓ ਸਾਰੇ।
ਗੌਰਵ ਜੀ,
ਇੱਧਰ ਵੀ ਇੱਕ ਸਾਥੀ ਕੋਈ ਇੱਧਰ।
ਹਰਮਨ ਜੀ,
ਆਜੋ ਬਾਈ ਜੀ, ਆਜੋ, ਅੱਗੇ ਆਜੋ। ਕੋਈ ਨੀ, ਜਿਹੜੇ ਜਿਹੜੇ ਬੰਦੇ ਉੱਧਰ ਨੇ, ਜਿਹੜੇ ਬੰਦੇ ਇੱਧਰਲੇ ਪਾਸੇ ਨੇ ਭਾਜੀ, ਜਿਹੜੇ ਬੰਦੇ ਇੱਧਰਲੇ ਉਹਨਾਂ ਨੂੰ ਪਾਓ। ਆਪਾਂ ਹੁਣ ਬੈਠ ਜਾਣਾ ਕਰਨਾ ਕਿ ਬਾਕੀ ਸਾਰੇ ਬੰਦੇ ਤੁਹਾਡੇ ਮਗਰ ਖੜ ਜਾਣ? ਹਾਂ, ਸੌਰੀ। ਹਾਂ, ਠੀਕ ਹੈ, ਬੋਲ। ਆਜੋ ਜੀ, ਅੱਗੇ ਘੇਰਾ ਖੋਲੋ ਜੀ, ਸਾਰਿਆਂ ਨੂੰ। ਕਰੀਏ ਤੁਸੀਂ ਬੈਠ ਕੇ ਕਰਨੀ ਹੈ?
ਬੈਠ ਕੇ।
ਚੇਅਰ ਮੰਗਾਓ, ਇੱਥੇ ਤਾਂ ਨਹੀਂ।
ਦਿਓ ਸਾਰੀਆਂ ਚੇਅਰਾਂ, ਦਸ ਚੇਅਰਾਂ।
ਚੇਅਰ
ਬਾਕੀ ਬੰਦੇ ਮਗਰ ਖੜ ਜਾਣਗੇ। ਆ ਕਿੱਥੇ ਨੇ? ਪਾਓ ਨਾ ਜੀ, ਸਾਰੇ ਨੂੰ ਮਗਰ ਖੜੇ ਕਰ ਲਓ। ਆ ਫੜੇ ਵਰਿੰਦਰ, ਆ ਦਿਓ ਸਰੂਪ। ਹਾਂ, ਸਾਰੇ ਤੇ ਪਾਓ। ਜਿਹੜੇ ਮੈਡਮ ਤੁਹਾਡੇ ਵੀ ਇੱਧਰ ਪਾ ਦਿਓ, ਜਿਹੜੇ ਜਿਹੜੇ ਤੁਹਾਡੇ ਵੀ ਨਾਲ ਸਾਥੀ ਹੈ, ਸਾਰਿਆਂ ਨੂੰ ਮਿਲਾ ਦਿਓ, ਉਹਨਾਂ ਦੇ ਉਹਨਾਂ ਦੀ ਪਾ ਦਈਏ। ਹੋ ਜਾਣ ਦੋ, ਸਾਰਾ ਫਰੇਮ ਤਾਂ ਬਣ ਜਾਣ ਦੋ। ਕੁਰਸੀਆਂ ਤਾਂ ਲੱਗ ਜਾਣ ਦਿਓ, ਕੁਰਸੀਆਂ ਹੋਰ ਲਾ ਲਓ ਜੀ। ਛੋਟੇ ਬੱਚੇ ਖੜਨ ਵਾਲੇ ਪਿੱਛੇ ਹੋ ਜਾਓ, ਲਾਈਨ ਲਾਓ ਜੀ, ਕੁਰਸੀਆਂ ਲਿਆਓ ਹੁਣ।
ਇੱਕ ਮਿੰਟ ਦੇਣਾ ਜੀ ਭਾਜੀ। ਹਾਂਜੀ, ਬੈਠੋ ਬੇਟਾ, ਬੈਠੋ, ਤੁਸੀਂ ਬੈਠੋ।
ਆਹ ਜੇ ਥੋੜਾ ਫੋਟੋ ਕਰਾ ਲਈਏ, ਤੇ ਬੈਠੋ, ਚੇਅਰ ਤੇ ਬੈਠੋ। ਆ ਲਓ ਜੀ। ਰੁਕ ਜਾਣ ਦੋ। ਮਾੜੀ ਸਾਇਲੈਂਸ ਕਰਾ ਦਿਓ, ਕਹਿੰਦੇ ਮਾੜੀ ਸਾਇਲੈਂਸ ਕਰਾ ਦਿਓ।
ਆ ਪਲੀਜ਼ ਦੋ ਮਿੰਟ ਚੁੱਪ ਦਾ ਦਾਨ ਬਖਸ਼ਣ। ਪ੍ਰਧਾਨ ਜੀ ਤੁਹਾਨੂੰ ਸੰਬੋਧਨ ਕਰਨਗੇ ਕਾਈਂਡਲੀ।
ਨਹੀਂ ਨਹੀਂ, press silence, press conference.
Silence please, silence. ਹਾਂਜੀ, ਆ ਗਏ ਸਾਰੇ ਜੀ? Thank you. ਆਪ ਪਿੱਛੇ ਸਾਰੇ ਅੱਗੇ ਭੇਜ ਦਿਓ ਇੱਧਰ। ਆ ਦੋ ਮਿੰਟ ਚੁੱਪ ਕਰਾਓ ਪਲੀਜ਼।
ਕਰ ਲਈ ਸ਼ੁਰੂ? ਇਹ ਵੀ ਇਹ ਵੀ ਰੱਖ ਲਈ ਕਿ ਰੱਖ ਲਈ ਕਿ ਡਬਲ ਆਵਾਜ਼ ਹੋਊਗੀ?
ਸਭ ਤੋਂ ਪਹਿਲਾਂ ਤਾਂ ਲੁਧਿਆਣਾ ਦੇ ਸਾਰੇ ਮੀਡੀਆ ਕਰਮੀਆਂ ਦਾ ਅੱਜ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈ ਦੇ ਵਿੱਚੋਂ ਸਾਰਿਆਂ ਨੂੰ welcome, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਸਾਡੇ ਸਾਰੇ ਹੀ ਕੈਬਨਿਟ ਦੇ ਸਾਥੀ, ਕੈਬਨਿਟ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਮੁੱਚੀ ਲੀਡਰਸ਼ਿਪ, ਐਮਪੀ ਸਾਹਿਬ ਔਰ ਸਾਡੇ ਚੇਅਰਮੈਨ, ਸਾਡੇ ਆਫਿਸ ਬੀਅਰਰਸ ਸਾਰੇ ਹੀ ਇੱਥੇ ਮੌਜੂਦ ਨੇ। ਸਾਰਿਆਂ ਦਾ welcome. ਔਰ ਸਭ ਤੋਂ ਵੱਡਾ welcome ਕਿ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਨੈਸ਼ਨਲ ਲੈਵਲ ਦੇ ਕ੍ਰਿਕਟ ਪਲੇਅਰ ਔਰ ਜੋ ਕਿ ਬਹੁਤ ਵੱਡੀ ਐਨਜੀਓ ਲੁਧਿਆਣਾ ਦੇ ਵਿੱਚ ਚਲਾਉਂਦੇ ਨੇ, ਜਿਹਦੇ ਨਾਲ ਹਜ਼ਾਰਾਂ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ ਸੋਸ਼ਲ ਸਰਵਿਸ ਦੇ ਵਿੱਚ, ਮੇਰੇ ਵੀਰ ਵਰਿੰਦਰ ਪ੍ਰਤਾਪ ਜੀ, ਉਹਨਾਂ ਦੀ ਸਾਰੀ ਫੈਮਿਲੀ ਔਰ ਸਰਦਾਰ ਰਾਜਪਾਲ ਸਿੰਘ ਜੀ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਸੋਸ਼ਲ ਔਰ ਪੋਲੀਟੀਕਲੀ ਐਕਟਿਵ ਨੇ, ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅੱਜ ਉਹ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਮਜ਼ਬੂਤ ਕਰ ਰਹੇ ਨੇ ਔਰ ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰਨ ਦਾ ਤਹੱਈਆ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਉਹ ਮਿਲ ਕੇ ਕਰ ਰਹੇ ਨੇ। ਮੈਂ ਸਮਝਦਾ ਕਿ ਜਿੱਥੇ ਇਸ ਤੋਂ ਪਹਿਲਾਂ ਹੀ ਸ਼੍ਰੀ ਸੰਜੀਵ ਅਰੋੜਾ ਜੀ ਦੀ ਪੋਜੀਸ਼ਨ, ਆਮ ਆਦਮੀ ਪਾਰਟੀ ਦੀ ਪੋਜੀਸ਼ਨ ਇੱਕ ਪਾਸੜ ਹੋਈ ਪਈ ਹੈ, ਜਿੱਤ ਦੀ ਕਗਾਰ ਦੇ ਉੱਪਰ ਖੜੀ ਹੈ, ਉੱਥੇ ਇਹੋ ਜਿਹੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਦੋਂ ਨੌਜਵਾਨ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਪਰਿਵਾਰ ਦਾ ਹਿੱਸਾ ਬਣਦੇ ਨੇ ਤੇ ਉਹ ਪੋਜੀਸ਼ਨ ਹੋਰ ਮਜ਼ਬੂਤ ਹੋ ਜਾਂਦੀ ਹੈ। ਸੋ ਅੱਜ ਜੋ ਇਹ ਦੌਰ ਚੱਲਿਆ ਜੁਆਇਨਿੰਗਸ ਦਾ, ਨਵੇਂ ਨਵੇਂ ਲੋਕ ਪੋਲੀਟੀਕਲ, ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਜਦੋਂ ਆਪ ਮੁਹਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਤੋਂ, ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਜਦੋਂ ਪਰਿਵਾਰ ਦੇ ਵਿੱਚ, ਪਾਰਟੀ ਦੇ ਵਿੱਚ ਸ਼ਾਮਲ ਹੋਣ, ਤੇ ਉਹ ਇੱਕ ਬੜਾ ਸਪਸ਼ਟ ਸੁਨੇਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਤੇ ਜਲੰਧਰ ਵੈਸਟ ਹੈ ਜਿਹੜਾ ਉਹ ਜਿੱਤਣ ਜਾ ਰਹੀ ਹੈ। ਸੋ ਲੁਧਿਆਣਾ ਵੈਸਟ ਜਿੱਤਣ ਜਾ ਰਿਹਾ ਜਲੰਧਰ ਵੈਸਟ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ। ਉੱਥੇ ਅਸੀਂ ਸੈਂਤੀ ਹਜ਼ਾਰ ਦੇ ਉੱਪਰ ਜਿੱਤੇ ਸੀਗੇ। ਮੈਂ ਸਮਝਦਾ ਕਿ ਇੱਥੇ ਉਸ ਤੋਂ ਵੀ ਵੱਡਾ ਮਾਰਜਨ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ ਨੇ ਜਿਹੜੇ ਉਹ ਦਰਜ ਕਰਨ ਜਾ ਰਹੇ ਨੇ। ਸੋ ਇੱਕ ਵਾਰ ਫੇਰ ਤੋਂ ਵਰਿੰਦਰ ਪ੍ਰਤਾਪ ਜੀ ਦਾ, ਰਾਜਪਾਲ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਸੈਂਕੜੇ ਸਾਥੀਆਂ ਦਾ, ਮੈਂ ਪਾਰਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਦਾ welcome ਕਰਦਾ ਔਰ ਔਰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਬਣਦਾ ਮਾਨ ਸਤਿਕਾਰ ਹੈ ਉਹ ਇਹਨਾਂ ਨੂੰ, ਇਹਨਾਂ ਸਾਥੀਆਂ ਨੂੰ ਮਿਲੇਗਾ ਔਰ ਇੱਕ ਨਵੀਂ ਨਵੀਂ ਪਿਰਤ ਹੈ ਜਿਹੜੀ, ਨਵੀਆਂ ਪੈੜਾਂ ਨੇ ਜਿਹੜੀਆਂ ਤਰੱਕੀ ਦੀਆਂ, ਉਹ ਲੁਧਿਆਣਾ ਵੈਸਟ ਦੇ ਵਿੱਚ ਪੈਣਗੀਆਂ।
ਤੁਸੀਂ ਵਰਿੰਦਰ ਜੀ, want say something?
Aam Aadmi Party, Aam Aadmi Party, Aam Aadmi Party. Arora ji.
Sanjeev Arora, Sanjeev Arora, Sanjeev Arora, Aam Aadmi Party, Aam Aadmi Party, Sardar Varinder Bajwa.
ਅੱਜ ਜਿੰਨੇ ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਆਪਣੇ ਮਾਤਾ ਪਿਤਾ ਦਾ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਬੈਠਾ, ਤੇ ਸਮੁੱਚੀ ਲੀਡਰਸ਼ਿਪ ਬੈਠੀ ਹੈ ਪਾਰਟੀ ਦੀ, ਉਹ ਸਾਡੀ ਪੱਗ ਹੈ ਜੀ ਪੱਗ। ਤੇ ਪੋਲੀਟੀਕਲ ਤੇ ਸੋਸ਼ਲ ਪੋਲੀਟੀਕਲ 'ਚ ਬੜਾ ਫਰਕ ਹੁੰਦਾ ਜੀ। ਇੱਥੇ ਲੋਕੀ ਵੋਟਾਂ ਲੈਂਦੇ ਆ, ਵੋਟਾਂ ਲੈਣ ਤੋਂ ਬਾਅਦ ਘਰਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਆ। ਸਾਡਾ ਪਿਛਲਾ ਵੀਹ ਸਾਲ ਦਾ ਰਿਕਾਰਡ ਹੈ, ਕੋਈ ਇਲੈਕਸ਼ਨ ਨਹੀਂ ਲੜੀ, ਕੁਝ ਨਹੀਂ ਕੀਤਾ। ਲੁਧਿਆਣਾ ਵੈਸਟ ਲੋਕਾਂ ਨੂੰ ਜਾ ਕੇ ਪੁੱਛੋ, ਪੰਜ ਪੰਜ ਚਾਰ ਚਾਰ ਲੱਖ ਦੇ ਆਪਰੇਸ਼ਨ ਅਸੀਂ ਫ੍ਰੀ ਕਰਾ ਕੇ ਦਿੰਨੇ ਆ। ਇਹ ਪਾਰਟੀ ਨਾਲ ਸਾਡਾ ਦਿਲੋਂ ਪਿਆਰ ਹੈ। ਇਹ ਪਾਰਟੀ ਜਿਹੜੀ ਹੈਗੀ ਹੈ ਕੌਮ ਲਈ ਖੜੀ ਹੈ, ਪੰਜਾਬੀਆਂ ਲਈ ਖੜੀ ਹੈ, ਪੰਜਾਬੀਅਤ ਲਈ ਖੜੀ ਹੈ। ਤੁਸੀਂ ਬਾਕੀ ਪਾਰਟੀਆਂ ਦੇਖ ਲਓ ਜੀ, ਤੁਸੀਂ ਆਸ਼ੂ ਜੀ ਦੇਖ ਲਓ। ਅੱਜ ਮੈਂ ਇੱਥੋਂ ਨਾਰਾ ਵੀ ਤੁਹਾਨੂੰ ਇੱਕ ਦੇ ਜਾਣਾ ਫੋਰ ਜਿਹੜਾ ਇਹਨਾਂ ਨੇ ਨਾਰਾ ਲਾਇਆ ਨਾ ਸਲੋਗਨ, ਠੱਗੀ with trust Ashu is must. ਇੱਥੋਂ ਆਸ਼ੂ ਜੀ ਦਾ ਸਫਾਇਆ ਹੋ ਚੁੱਕਾ ਹੈ। ਅ, ਅਰੋੜਾ ਸਾਹਿਬ ਨੇ ਕਿਹਾ ਸੀ ਸੈਂਤੀ ਹਜ਼ਾਰ, ਮੈਂ ਤੁਹਾਨੂੰ ਇੱਥੇ ਵਾਅਦਾ ਕਰਦਾ ਜੀ ਪੰਜਾਹ ਹਜ਼ਾਰ ਉੱਤੇ ਦੀ ਲੀਡ ਜਾਏਗੀ ਸੰਜੀਵ ਅਰੋੜਾ ਜੀ, ਪੰਜਾਹ ਹਜ਼ਾਰ ਤੋਂ ਉੱਤੇ ਦੀ ਲੀਡ।
ਚਲੋ ਠੀਕ ਹੈ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।